ਹਾਂ, ਬੇਨਤੀ ਇਹ ਹੈ ਕਿ ਇਹ ਕੋਈ ਐਡਵਰਟਾਈਜ਼ਮੈਂਟ ਦਾ ਵਿਸ਼ਾ ਤਾਂ ਨਹੀਂ ਹੈ। ਇੱਥੇ ਸਾਡੀ ਸੰਗਤ, ਸਾਡੇ ਪਿੰਡ ਦੀ ਸੰਗਤ ਨੇ ਇਹ ਕਣਕ ਭੇਜੀ ਹੈ। ਇਸ ਚੀਜ਼ ਤੋਂ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਕਿਸ ਹੌਸਲੇ ਨਾਲ, ਕਿਸ ਹਿੰਮਤ ਨਾਲ ਸੰਗਤਾਂ ਲੱਗੀਆਂ ਹੋਈਆਂ ਨੇ ਇਸ ਮੋਰਚੇ ਦੀ ਚੜ੍ਹਦੀ ਕਲਾ ਲਈ। ਕੱਲ੍ਹ ਇੱਕ ਇੱਥੇ ਗੱਡੀ ਭਰ ਕੇ ਰਾਸ਼ਨ ਦੀ ਸੰਗਰੂਰ ਡਿਸਟ੍ਰਿਕਟ ਦੇ ਬਲਾਕ ਭਵਾਨੀਗੜ੍ਹ ਤੋਂ ਆਈ ਸੀ ਔਰ ਕੱਲ੍ਹ ਵੀ ਅਸੀਂ ਉਹਨਾਂ ਦੀ ਉਸ ਵੀਡੀਓ ਨੂੰ ਤੁਹਾਡੇ ਸਾਹਮਣੇ ਰੱਖਣ ਸਮੇਂ ਇਸ ਆ ਰਹੀ ਕਣਕ ਦਾ ਵੀ ਜ਼ਿਕਰ ਕੀਤਾ ਸੀ, ਜਿਹੜੀ ਇੱਥੇ ਹੁਣ ਪਹੁੰਚ ਚੁੱਕੀ ਹੈ। 50 ਮਣ ਕਣਕ ਹੈ, ਨਾਲ ਚੌਲ ਹੈ, ਨਾਲ ਹੋਰ ਰਾਸ਼ਨ ਹੈ, ਉਹ ਲੈ ਕੇ ਆਏ ਨੇ। ਸੋ ਇੱਕ ਤਾਂ ਗੱਲ ਇਹਨੂੰ ਨੋਟ ਕਰ ਲੈਣਾ ਚਾਹੀਦਾ ਹੈ, ਸਰਕਾਰ ਦਾ ਭੁਲੇਖਾ ਨਿਕਲ ਜਾਣਾ ਚਾਹੀਦਾ ਜਿਹੜੀ ਕਹਿੰਦੀ ਸੀ ਉੱਥੇ 400 ਬੰਦਾ ਹੈ, ਕੁਛ ਨਹੀਂ ਰਹਿ ਗਿਆ ਹੁਣ ਤਾਂ ਮੋਰਚੇ 'ਚ। ਲੋਕਾਂ ਦਾ ਮੋਰਚੇ ਦੇ ਨਾਲ ਲਗਾਓ ਪਹਿਲਾਂ ਨਾਲੋਂ ਤੇਜ਼ ਹੈ, ਪਹਿਲਾਂ ਨਾਲੋਂ ਸਟਰੋਂਗ ਹੈ, ਕਿਉਂਕਿ ਲੋਕਾਂ ਨੂੰ ਪਤਾ ਇਸ ਗੱਲ ਦਾ ਕਿ ਸਾਡੀ ਲੜਾਈ, ਸਾਡਾ ਮੈਚ ਹੈ ਜਿਹੜਾ, ਜਿੱਥੇ ਅਸੀਂ ਜਿਹਦੇ ਨਾਲ ਲੜ ਰਹੇ ਹਾਂ, ਬਿਲਕੁਲ ਗੋਲ ਦੇ ਨੇੜੇ ਹੈ, ਜਿੱਤਣ ਦੇ ਨੇੜੇ ਹੈ। ਅੱਜ ਤੱਕ ਕਦੇ ਵੀ ਦੇਖਿਆ ਸੀ, ਬਹੁਤ ਜ਼ਿੰਦਗੀ ਲੰਘ ਗਈ ਇਹ ਅੰਦੋਲਨ ਕਰਦਿਆਂ ਦੀ, ਕਦੇ ਪਾਰਲੀਮੈਂਟ ਦੇ ਵਿੱਚ ਇਸ ਤਰੀਕੇ ਦੇ ਨਾਲ ਸਾਡੀ ਕਿਸਾਨੀ ਦੀ ਗੱਲ ਹੀ ਨਹੀਂ ਹੋਈ ਔਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਪਾਰਲੀਮੈਂਟ ਦੇ ਵਿੱਚ ਕਿਸਾਨ, ਮਜ਼ਦੂਰ ਤੇ ਛੋਟੇ ਲੋਕਾਂ ਦੀ ਜਾਂ ਕਰਪਸ਼ਨ ਦੀ ਗੱਲ ਹੋ ਰਹੀ ਹੈ। ਸੋ ਇਹ ਗੱਲ ਬੜੀ ਵੱਡੀ ਹੈ। ਆਪਾਂ ਤਕੜੇ ਹੋ ਕੇ ਗੱਲ ਪਾਰਲੀਮੈਂਟ 'ਚ ਲੈ ਗਏ ਆ, ਇਹ ਜਿੱਤਾਂਗੇ, ਅਵੱਸ਼ ਜਿੱਤਾਂਗੇ। ਮੈਂ ਇੱਕ ਗੱਲ ਹੋਰ ਡੱਲੇਵਾਲ ਪਿੰਡ ਦੀ ਤੁਹਾਡੇ ਨਾਲ ਸਾਂਝੀ ਕਰ ਦਿਆਂ। ਜਿੱਦੇ ਅਸੀਂ ਮੋਰਚੇ ਦੇ ਵਿੱਚ ਆਉਣ ਦੀ ਤਿਆਰੀ ਕਰਦੇ ਸੀ, ਉਸ ਦਿਨ ਪਿੰਡ ਨੇ ਇੱਕ ਵੱਖਰੀ ਤਰ੍ਹਾਂ ਦਾ ਉਪਰਾਲਾ ਕੀਤਾ ਸੀਗਾ। ਟਰੈਕਟਰ ਖੜੇ ਪੈਰ ਐਟ ਏ ਟਾਈਮ ਪੈਸੇ ਇਕੱਠੇ ਕਰਕੇ ਪਿੰਡ ਨੇ ਲਿਆ ਸੀਗਾ ਕਿ ਜੇਕਰ ਉੱਥੇ ਕਿਸੇ ਤਰ੍ਹਾਂ ਦੀ ਇਨਸੀਡੈਂਟ ਵਾਪਰਦੀ ਹੈ, ਨੁਕਸਾਨ ਹੁੰਦਾ, ਖਰਾਬ ਹੁੰਦਾ, ਟੁੱਟਦਾ ਹੈ, ਭੱਜਦਾ ਹੈ, ਤਾਂ ਸਾਰਿਆਂ ਦੇ ਸਾਂਝੀ ਚੀਜ਼ ਦਾ ਨੁਕਸਾਨ ਹੋਵੇ, ਕਿਸੇ ਇੱਕ ਬੰਦੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਪਿੰਡ ਦੀ ਪਹਿਲ ਕਦਮੀ ਸੀ। ਉਹਨਾਂ ਨੇ ਲੈ ਕੇ ਟਰੈਕਟਰ ਇੱਥੇ ਫੋਰ ਟਰੈਕਟਰ ਭੇਜਿਆ ਹੋਇਆ ਹੈ। ਇਕੱਲੇ ਪਿੰਡ ਦੀ ਨਹੀਂ, ਮੈਂ ਕਹੂੰਗਾ ਜਿੰਨੇ ਸਾਡੇ ਬੱਚੇ ਬਾਹਰ ਗਏ ਨੇ ਨੌਜਵਾਨ, ਉਹਨਾਂ ਮੁੰਡਿਆਂ ਨੇ ਬਹੁਤ ਯੋਗਦਾਨ ਪਾਇਆ ਹੈ। ਸੋ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡਾ ਪੰਜਾਬ ਦਾ ਜੰਮਪਲ ਭਾਵੇਂ ਉਹ ਕਿਸੇ ਵੀ ਦੇਸ਼ 'ਚ ਬੈਠਾ ਹੈ, ਉਹ ਕਿਤੇ ਨਾ ਕਿਤੇ ਉਹ ਧਰਤੀ ਨਾਲ ਜੁੜਿਆ ਹੋਇਆ, ਪੰਜਾਬ ਨਾਲ ਜੁੜਿਆ ਹੋਇਆ ਹੈ, ਪੰਜਾਬ ਲਈ ਫਿਕਰਮੰਦ ਹੈ। ਉਹ ਫਿਕਰ ਕਰਦਿਆਂ ਉਹਨਾਂ ਨੇ ਪਿੰਡ ਨੂੰ ਸਹਿਯੋਗ ਕੀਤਾ। ਪਿੰਡ ਨੇ ਰਲ ਮਿਲ ਕੇ ਉਹਨਾਂ ਬੱਚਿਆਂ ਦੇ ਸਹਿਯੋਗ ਦੇ ਨਾਲ ਉਹ ਟਰੈਕਟਰ ਵੀ ਲਿਆ ਸੀ ਜੋ ਇੱਥੇ ਇਸ ਵੇਲੇ ਖੜਾ ਹੈ। ਔਰ ਅੱਜ ਆਫ ਸੀਜ਼ਨ ਦੇ ਵਿੱਚ 50 ਕੁ ਮਣ ਕਣਕ ਦੀ ਸੇਵਾ ਪਿੰਡ ਨੇ ਕੀਤੀ ਹੈ। ਕੋਈ ਇਹ ਮੈਂ ਵਡਿਆਈ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕੋਈ ਐਡਵਰਟਾਈਜ਼ਮੈਂਟ ਦਾ, ਕੋਈ ਮਸ਼ਹੂਰੀ, ਕੋਈ ਪ੍ਰਚਾਰ ਕਰਨ ਦਾ ਵਿਸ਼ਾ ਨਹੀਂ ਹੈ, ਲੇਕਿਨ ਇਹ ਜ਼ਰੂਰ ਹੈ ਕਿ ਸਰਕਾਰ ਦਾ ਭੁਲੇਖਾ ਦੂਰ ਜ਼ਰੂਰ ਕਰਨਾ ਚਾਹੁੰਦੇ ਸੀ, ਜਿਹਦੇ ਲਈ ਵੀਡੀਓ ਪਾ ਰਹੇ ਹਾਂ ਕਿ ਸਰਕਾਰ ਕਹਿੰਦੀ ਸੀ ਮੋਰਚਾ ਤਾਂ ਖਤਮ ਹੋ ਚੱਲਿਆ, ਮੋਰਚੇ 'ਚ ਉੱਥੇ ਹੈ ਹੀ ਕੁਝ ਨਹੀਂ। ਇਹ ਭੁਲੇਖਾ ਕੱਢ ਲੈਣਾ ਚਾਹੀਦਾ ਸਰਕਾਰ ਨੂੰ। ਜੇ ਇੱਥੇ ਰਾਸ਼ਨ ਆ ਰਿਹਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਇੱਥੇ ਲੋਕ ਵੀ ਹੈਗੇ ਨੇ।
ਲੋਕਾਂ ਨੇ, ਲੋਕ ਰਾਸ਼ਨ ਖਾਣ ਵਾਲੇ ਨੇ, ਤਾਂ ਹੀ ਜਾ ਕੇ ਰਾਸ਼ਨ ਪਿੱਛੋਂ ਸਪਲਾਈ ਦੀ ਲਾਈਨ ਆ ਜਿਹੜੀ ਉਹਨੂੰ ਚਲਾਇਆ ਜਾ ਰਿਹਾ ਹੈ। ਸੋ ਅੱਗੇ ਮੈਨੂੰ ਇਹ ਵੀ ਦੱਸਿਆ ਨੌਜਵਾਨਾਂ ਨੇ ਆ ਕੇ ਕਿ ਜਿਹੜੇ ਸਾਡੇ ਆਸ ਪੜੋਸ ਦੇ ਤਿੰਨ ਚਾਰ ਪਿੰਡ ਹੈ, ਉਹਨਾਂ ਨੇ ਵੀ ਉਪਰਾਲਾ ਕਰ ਰੱਖਿਆ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੀ ਆਪਦੇ ਪਿੰਡਾਂ ਤੋਂ ਰਾਸ਼ਨ ਉੱਥੇ ਪਹੁੰਚਦਾ ਕਰਾਂਗੇ। ਔਰ ਮੈਂ ਆਪ ਸਭ ਨੂੰ, ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਦੋਸਤੋ ਕਿ ਮੋਰਚੇ ਨੂੰ ਤਕੜੇ ਹੋ ਕੇ ਸਾਂਭ ਲਓ। ਬਹੁਤ ਵਧੀਆ ਮੌਕਾ ਹੈ, ਚੜ੍ਹਦੀ ਕਲਾ 'ਚ ਹੈ, ਮੋਰਚਾ ਜਿੱਤਾਂਗੇ, ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਔਰ ਮੋਰਚੇ ਨੂੰ ਸਾਂਭਣਾ ਤੁਹਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ।